ਮੈਂ ਤੁਹਾਡਾ ਆਪਣਾ ਜਤਿੰਦਰ ਮਨਮੀ। ਅੱਜ ਅਮਰਗੜ੍ਹ ਹਲਕੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੇ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਗਏ ਨੇ, ਸ਼ੁਰੂਆਤ ਕਰਾ ਰਹੇ ਨੇ ਕੰਮ। ਨਾਲ ਸਾਡੇ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਵਿਧਾਇਕ ਨੇ, ਗੱਲਬਾਤ ਕਰ ਲੈਂਦੇ ਹਾਂ ਕਿ ਕਿੰਨੇ ਕੁ ਕਰੋੜ ਰੁਪਏ ਦੇ ਜਿਹੜੇ ਹੈਗੇ ਨੇ ਕੰਮ ਨੇ ਇਹ ਤੇ ਕਦੋਂ ਕੁ ਮੁਕੰਮਲ ਹੋਣੇ, ਕਿੱਥੇ ਕਿੱਥੇ ਕੰਮ?
ਅੱਜ ਅਸੀਂ ਸਭ ਤੋਂ ਪਹਿਲਾਂ ਮੰਨਵੀਂ ਨਗਰ ਦੇ ਵਿੱਚ ਨੀਂਹ ਪੱਥਰ ਰੱਖ ਕੇ ਆਏ ਹਾਂ, ਫਿਰ ਚੌਂਦੇ ਰੱਖਿਆ, ਫਿਰ ਭੱਟੀਆਂ ਖੁਰਦ, ਹੁਣ ਅਸੀਂ ਅਮਰਗੜ੍ਹ ਦੇ ਵਿੱਚ ਰੱਖਿਆ ਤੇ ਇਹ ਤੋਂ ਬਾਅਦ ਉੱਪੋਕੀ ਨਗਰ ਦੇ ਵਿੱਚ ਨੀਂਹ ਪੱਥਰ ਰੱਖਣਾ। ਕਰੀਬ ਇਹ 5 ਕਰੋੜ ਦੇ ਕੰਮ ਨੇ, ਜਿਹਦੇ ਵਿੱਚ ਇਹ ਸਾਰੇ ਪਿੰਡਾਂ ਦੇ ਜਿੱਥੇ ਜ਼ਿਆਦਾ ਸੜਕ ਟੁੱਟਦੀ ਸੀ, ਜ਼ਿਆਦਾ ਖਰਾਬ ਸੀ, ਪਹਿਲਾਂ ਅਸੀਂ ਕੰਮ ਉਹ ਲਿਆ ਤੇ ਇਸ ਕਰਕੇ ਅੱਜ ਇਹਨਾਂ ਦਾ ਅਸੀਂ ਨੀਂਹ ਪੱਥਰ ਰੱਖਿਆ। ਇਹ ਥੋੜ੍ਹੇ ਮਹੀਨੇ ਦੇ ਵਿੱਚ 31 ਮਾਰਚ ਤੋਂ ਪਹਿਲਾਂ ਪਹਿਲਾਂ ਬਣ ਕੇ ਤਿਆਰ ਹੋ ਜੂਗੀ।
ਤੇ ਵਿਕਾਸ ਨੂੰ ਲੈ ਕੇ ਹੋਰ ਕੀ ਕੀ ਤੁਹਾਡੇ ਜ਼ਿਹਨ 'ਚ ਨੇ ਜਿਹੜੇ ਅਮਰਗੜ੍ਹ ਹਲਕੇ 'ਚ ਕੀਤਾ ਜਾ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ?
ਉਹ ਤਾਂ ਮਤਲਬ ਤੁਸੀਂ ਗਿਣਤੀ ਤੋਂ ਵੀ ਬਾਹਰ ਨੇ, ਕਿਉਂਕਿ ਹਰ ਪਿੰਡ ਦੇ ਵਿੱਚ ਤੁਸੀਂ ਇਕੱਲੇ ਇਕੱਲੇ ਪਿੰਡ ਦੀ ਰਿਪੋਰਟਾਂ ਲਓਗੇ, ਤੁਹਾਨੂੰ ਇਕੱਲੇ ਇਕੱਲੇ ਪਿੰਡ ਦੇ ਵਿੱਚ ਪਤਾ ਲੱਗੂਗਾ। ਆਉਣ ਵਾਲੇ ਸਮੇਂ 'ਚ ਤੋਂ ਮਹੀਨੇ ਦੋ ਮਹੀਨੇ 'ਚ ਹੋਰ ਵੱਡੀਆਂ ਸੜਕਾਂ ਨੇ, 18 ਫੁੱਟ ਸੜਕਾਂ, ਇਹ ਵੀ 18 ਫੁੱਟ ਬਣ ਰਹੀਆਂ ਨੇ, ਉਹ ਬਣਨੀਆਂ ਨੇ, ਟਰੀਟਮੈਂਟ ਪਲਾਂਟ ਲੱਗ ਰਹੇ ਨੇ, ਉਹ ਤੋਂ ਬਿਨਾਂ ਗਰਾਊਂਡ ਬਣ ਰਹੇ ਨੇ। ਫਿਰ ਸਾਡੇ ਵੱਡੀ ਰੋਡ ਦਾ ਵੀ ਥੋੜ੍ਹੇ ਦਿਨਾਂ ਦੇ ਵਿੱਚ ਉਹਦੀ NOC ਆ ਜਾਊਗੀ, ਉਹ ਵੀ ਸਟਾਰਟ ਹੋ ਜੂਗੀ, ਜਿਹੜੀ ਮਲੇਰਕੋਟਲਾ ਤੋਂ ਜੋੜੇ ਪੁਲਾਂ ਤੱਕ ਆ। ਤੇ ਜੋੜੇ ਪੁਲ ਵੀ ਮੂਹਰੇ ਥੋੜ੍ਹੇ ਮਹੀਨੇ, ਡੇਢ ਮਹੀਨੇ ਦੇ ਵਿੱਚ ਉਹਦਾ ਵੀ ਕੰਮ ਸ਼ੁਰੂ ਹੋ ਜਾਊਗਾ।
ਕੀ ਹਦਾਇਤਾਂ ਕੀ ਦਿੱਤੀਆਂ ਨੇ? ਖਾਸ ਤੌਰ ਤੇ ਤੁਸੀਂ ਦੇਖਿਆ ਮੁਲਾਜ਼ਮਾਂ ਨੂੰ ਤੁਸੀਂ ਹਦਾਇਤਾਂ ਦੇ ਰਹੇ ਸੀ ਵੀ ਕੰਮਕਾਰ ਕਿਸ ਤਰ੍ਹਾਂ ਦਾ ਕਿਵੇਂ?
ਬਿਲਕੁਲ, ਸਾਡੇ ਜਿਹੜੇ ਕੰਮ ਦੀ ਤੁਸੀਂ ਕੁਆਲਿਟੀ ਨਾ, ਮੀਡੀਆ ਵਾਲਿਆਂ ਨੂੰ ਮੈਂ ਬੇਨਤੀ ਕਰੂੰਗਾ ਵੀ ਜਦੋਂ ਇਹ ਬਣੂਗੀ ਤੇ ਸਾਰੀਆਂ ਪਰਤਾਂ ਚੈੱਕ ਕਰਦੇ ਰਹੋ, ਤੇ ਕਈ ਵਾਰ ਤੁਸੀਂ ਵੀ ਮਗਰੋਂ ਚੈੱਕ ਕਰਦੇ ਹੋ, ਕੰਮ ਬਣਦੇ ਹੋਏ ਵੀ ਰਿਪੋਰਟ ਲਈ ਨਹੀਂ ਹੁੰਦੀ, ਤਾਂ ਕਿ ਸਾਡੇ ਅਧਿਕਾਰੀਆਂ ਨੂੰ, ਸਾਡੇ ਅਫਸਰਾਂ ਨੂੰ ਹੌਸਲਾ ਹੋਵੇ ਵੀ ਅਸੀਂ ਕੰਮ ਵਧੀਆ ਕਰ ਰਹੇ ਹਾਂ। ਤੇ ਕਿਹਦੀ ਕੰਮ ਦੀ ਜਿਹੜੀ ਕੁਆਲਿਟੀ ਆ, ਤੁਸੀਂ ਇਹੋ ਜਿਹੀ ਸੜਕ ਦੇਖੀ ਨਹੀਂ ਹੋਊਗੀ ਜਿੱਦਾਂ ਦੀ ਇੱਥੇ ਹੁਣ ਬਣ ਰਹੀ ਹੈ।
ਪ੍ਰਧਾਨ ਸਾਡੇ ਨਾਲ ਮੌਜੂਦ ਨੇ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਆਪ ਸਰਕਾਰ ਜਿਹੜੀ ਕੰਮਕਾਰ ਕਰ ਰਹੀ ਹੈ, ਕਿਵੇਂ ਦੇਖਦੇ ਹੋ?
ਦੇਖੋ, ਇਹ ਸਾਡੇ ਸਤਿਕਾਰਯੋਗ MLA ਸਾਹਿਬ ਸਰਦਾਰ ਜਸਵੰਤ ਸਿੰਘ ਗੱਜਣ ਮਾਜਰਾ ਜੀ ਅਤੇ ਸਾਡੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ, ਉਹਨਾਂ ਦੀ ਰਹਿਨੁਮਾਈ ਦੇ ਹੇਠ ਜਿਹੜੇ ਵਿਕਾਸ ਕਾਰਜ ਹੋ ਰਹੇ ਨੇ, ਉਹ ਬਹੁਤ ਸਲਾਹੁਣਯੋਗ ਨੇ। ਸਾਡੇ ਅਮਰਗੜ੍ਹ ਦੇ ਲਈ ਪਹਿਲਾਂ ਇਹਨਾਂ ਨੇ 1 ਕਰੋੜ ਰੁਪਏ ਦੀ ਗ੍ਰਾਂਟ ਦਿੱਤੀ, ਜਿਹੜੀ ਤੁਸੀਂ ਦੇਖ ਰਹੇ ਹੋ ਵੀ ਸੜਕ ਦੇ ਆਲੇ ਦੁਆਲੇ ਅਸੀਂ ਇੰਟਰਲੋਕਿੰਗ ਜਿਹੜੀ ਲਾ ਰਹੇ ਹਾਂ। ਕੰਮ ਦੀ ਕੁਆਲਿਟੀ ਤੁਸੀਂ ਦੇਖੀ ਆ ਸਾਰਿਆਂ ਨੇ ਤੇ ਉਹ ਵੀ ਹੋ ਰਹੀ ਹੈ। ਇਹ ਸੜਕ ਦੀ ਅਸੀਂ 3-4 ਦਿਨ ਪਹਿਲਾਂ ਸਾਡੀ ਮੀਟਿੰਗ ਸੀ, ਉਹਦੇ ਵਿੱਚ MLA ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਇਹ ਸੀਵਰੇਜ ਪੈਣ ਕਾਰਨ ਇੱਥੇ ਪਾਣੀ ਵੀ ਖੜ੍ਹਦਾ, ਵੀ ਇਹਨੂੰ ਲੋਟ ਕਰਾਓ। ਇਹਨਾਂ ਨੇ 3 ਦਿਨਾਂ ਦੇ ਵਿੱਚ ਵਿੱਚ ਐਕਸ਼ਨ ਕਰਕੇ ਇਹ ਸੜਕ ਦਾ ਜਿਹੜਾ ਇੰਟਰਲੋਕਿੰਗ ਆ 80 mm ਦੀ, ਉਹ ਇੱਥੇ ਲਵਾਉਣ ਦਾ ਜਿਹੜਾ ਅੱਜ ਨੀਂਹ ਪੱਥਰ ਲਾਇਆ। ਸੋ ਬਾਕੀ ਸਾਨੂੰ ਜਿਹੜੇ ਅਮਰਗੜ੍ਹ ਦੇ ਲਈ ਵਿਕਾਸ ਦੇ ਲਈ ਐਮਐਲਏ ਸਾਹਿਬ ਸਮੇਂ-ਸਮੇਂ ਦੇ ਉੱਤੇ ਪੈਸਾ ਭੇਜ ਰਹੇ ਨੇ। ਇਹਨਾਂ ਦੀ ਰਹਿਨੁਮਾਈ ਦੇ ਹੇਠ ਹੀ ਅਸੀਂ ਹੁਣ ਇੱਕ ਮਤਾ ਪਾਸ ਕੀਤਾ, 42 ਲੱਖ ਰੁਪਏ ਦੀ ਲਾਗਤ ਨਾਲ ਅਸੀਂ ਚੌਂਦਾ ਮੋੜ ਦੇ ਉੱਤੇ, ਜਿਹੜੇ ਅੱਗੇ ਤੁਸੀਂ ਉਹ ਦੇਖਦੇ ਹੋ ਜਿੱਥੇ ਪਿੱਲਰ ਲੱਗੇ ਹੋਏ ਨੇ, ਉੱਥੇ ਅਸੀਂ ਇੱਕ ਵੱਡਾ ਹਾਲ ਜਿਹੜਾ ਲੋਕਾਂ ਦੀ ਸਹੂਲਤ ਲਈ, ਵਿਆਹ ਸ਼ਾਦੀਆਂ ਦੇ ਲਈ, ਉਹ ਇਹਨਾਂ ਦੀ ਰਹਿਨੁਮਾਈ ਦੇ ਹੇਠ ਅਸੀਂ ਉਸ ਨੂੰ ਬਣਾਉਣ ਲੱਗੇ ਹਾਂ। ਧਰਮਸ਼ਾਲਾ ਪਹਿਲਾਂ ਤੁਸੀਂ ਆਹ ਦੇਖ ਰਹੇ ਹੋ, ਤਕਰੀਬਨ 80-85 ਲੱਖ ਦੀ ਇਹ ਬਣੀ ਹੈ। ਸੇ ਹੋਰ ਬਹੁਤ ਸਾਰੇ ਜਿਹੜੇ ਪਿੰਡਾਂ ਜਿਹੜੇ ਆ ਨਾਲੇ ਤੁਸੀਂ ਦੇਖ ਰਹੇ ਹੋ ਸੜਕਾਂ ਦੇ, ਸਾਰਿਆਂ ਦੇ ਟੈਂਡਰ ਹੋ ਗਏ, ਸਾਰਿਆਂ ਨੂੰ ਠੀਕ ਕਰਕੇ ਸੜਕਾਂ ਦੇ ਨਾਲ ਨਾਲ ਬਜਰੀ ਪਾ ਕੇ ਇਹਨਾਂ ਨੂੰ ਸਾਰਿਆਂ ਨੂੰ ਠੀਕ ਕਰ ਰਹੇ ਹਾਂ।
ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜਾ ਵਿਧਾਇਕ ਸਾਹਿਬ ਦਾ ਕਹਿਣਾ ਹੈ ਕਿ ਜਿਹੜੇ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਨੇ ਤੇ ਜਲਦੀ ਇਹ ਜਿਹੜੇ ਹੈਗੇ ਨੇ ਕੰਮ ਨੂੰ ਮੁਕੰਮਲ ਕਰ ਲਿਆ ਜਾਵੇਗਾ। ਅਮਰਗੜ੍ਹ ਹਲਕੇ ਦੇ ਜਿਹੜੇ ਲੋਕ ਨੇ, ਉਹਨਾਂ ਦੇ ਸੁਵਿਧਾਵਾਂ ਲਈ ਵਿਸ਼ੇਸ਼ ਧਿਆਨ ਕੀਤਾ ਜਾ ਰਿਹਾ ਹੈ। ਮਨਜੀਤ ਦੇ ਨਾਲ ਜਤਿੰਦਰ ਮਨਮੀ, Ajit Web TV, Amargarh.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।